ਪੂਰੀ ਤੇ ਅਸਲ ਜਾਣਕਾਰੀ ਸਾਹਮਣੇ ਆ ਗਈ ਹੈ ਤੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਕਿਉਂਕਿ ਭਾਨੇ ਸਿੱਧੂ ਦੇ ਪਿਤਾ, ਭੈਣਾਂ, ਲੱਖਾ ਸਿਧਾਣਾ ਸਮੇਤ 17 ਜਣਿਆਂ ਤੇ ਬਾਏ ਨੇਮ ਇਰਾਦਾ ਕਤਲ ਤੱਕ ਦੀਆਂ ਧਾਰਾਵਾਂ ਲਾ ਕੇ ਵੱਡਾ ਪਰਚਾ ਦਰਜ ਕੀਤਾ ਗਿਆ ਹੈ। ਵੱਡੀ ਗਿਣਤੀ ਲੋਕ ਅਜੇ ਇਹਦੀ ਪੂਰੀ ਜਾਣਕਾਰੀ ਨਹੀਂ ਜਾਣਦੇ ਕਿ ਇਹ ਪਰਚਾ ਕਿਸ ਨੇ ਕਰਵਾਇਆ, ਕਿੱਥੇ ਕਰਵਾਇਆ, ਕਿਉਂ ਕਰਵਾਇਆ, ਇਹਦੇ ਪਿੱਛੇ ਕੌਣ ਹੈ, ਕਿਹੜੀਆਂ ਧਾਰਾਵਾਂ ਲੱਗੀਆਂ ਨੇ। ਸੋ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿੰਨਾ। ਅੱਜ ਆਪਣਾ ਕਮੈਂਟ ਲਿਖਿਓ ਕਿ ਤੁਸੀਂ ਇਸ ਪੂਰੀ ਘਟਨਾ ਨੂੰ ਕਿੱਦਾਂ ਦੇਖਦੇ ਹੋ। ਘਟਨਾ ਇੰਜ ਹੋਈ, ਇਹ ਪਰਚਾ ਕਰਵਾਇਆ ਭਾਈ ਧਨੌਲਾ ਥਾਣੇ ਦੇ ਵਿੱਚ। ਇਹ ਪਰਚਾ ਹੋਇਆ ਕਿਹੜੀ ਤਰੀਕ ਨੂੰ ਸੀ? ਉਸੇ 3 ਤਰੀਕ ਨੂੰ, ਜਿਸ ਦਿਨ ਭਾਨੇ ਸਿੱਧੂ ਨੂੰ ਰਿਹਾ ਕਰਾਉਣ ਦੇ ਲਈ ਇਕੱਠ ਕੀਤਾ ਗਿਆ ਸੀ। ਇੱਕ ਪਾਸੇ ਜਦੋਂ ਪੁਲਿਸ ਮੀਟਿੰਗ ਕਰਕੇ ਸਮਝੌਤਾ ਕਰ ਰਹੀ ਸੀ ਰਿਹਾ ਕਰਨ ਦਾ, ਉਸੇ ਹੀ ਟਾਈਮ ਇਹ ਪਰਚਾ ਜਿਹੜਾ ਉਹ ਦਰਜ ਹੋਇਆ। ਇਹ ਪਰਚਾ ਦੇ ਵਿੱਚ ਵਾਕਿਆਤ ਕੀ ਲਿਖਿਆ? ਵਾਕਿਆ ਲਿਖਿਆ ਬਈ ਜਿਹੜਾ ਭਾਨੇ ਸਿੱਧੂ ਦਾ ਪਿਤਾ ਬਿੱਕਰ ਸਿਉਂ, ਜਿਹੜਾ ਉਹਦਾ ਭਰਾ ਅਮਨਾ, ਜਿਹੜੀਆਂ ਉਹਦੀਆਂ ਭੈਣਾਂ ਕਿਰਨਦੀਪ ਕੌਰ ਤੇ ਸੁਖਪਾਲ ਕੌਰ ਤੇ ਲੱਖਾ ਸਿਧਾਣਾ ਤੇ ਪਿੰਡ ਦਾ ਸਰਪੰਚ ਇੱਕ ਪੰਚ ਰਣਜੀਤ ਸਿੰਘ, ਇਹ ਸਾਰੇ ਲੋਕਾਂ ਦੇ ਬਾਏ ਨੇਮ ਲਿਖ ਕੇ 17 ਦੇ ਇਹ ਲਿਖਿਆ ਵੀ ਇਹ ਵੱਡਾ ਇਕੱਠ ਲੈ ਕੇ ਆਏ ਔਰ ਪੁਲਿਸ ਦਾ ਨਾਕਾ ਬਡਬਰ ਟੋਲ ਪਲਾਜ਼ੇ ਤੇ ਸੀ, ਬੈਰੀਕੇਡ ਸੀਗੇ ਔਰ ਇਹਨਾਂ ਨੇ ਉੱਥੇ ਆ ਕੇ ਪੁਲਿਸ ਦੇ ਉੱਪਰ ਹਮਲਾ ਕੀਤਾ, ਪੁਲਿਸ ਤੇ ਵਹੀਕਲ ਚੜਾਉਣ ਤੱਕ ਦੀ ਕੋਸ਼ਿਸ਼ ਕੀਤੀ, ਉੱਥੇ ਜਾਮ ਲਾ ਕੇ ਬੈਠ ਗਏ। ਔਰ ਇੱਥੋਂ ਤੱਕ ਲਿਖਿਆ, ਕਿਉਂਕਿ 307 ਇਰਾਦਾ ਕਤਲ ਦੀ ਧਾਰਾ ਹੈ, ਬਈ ਇੱਕ ਪੁਲਿਸ ਮੁਲਾਜ਼ਮ ਦੇ ਉੱਪਰ ਕਿਰਪਾਨ ਦੇ ਨਾਲ ਹਮਲਾ ਕੀਤਾ ਗਿਆ ਤੇ ਉਹਦੇ ਕਿਰਪਾਨ ਛਾਤੀ ਦੇ ਉੱਪਰ ਵੱਜੀ ਵੀ ਦੱਸੀ ਜਾ ਰਹੀ ਹੈ। ਇਸ ਤਰ੍ਹਾਂ ਦਾ ਜਿਹੜਾ ਪਰਚੇ ਦੇ ਵਿੱਚ ਪੂਰਾ ਵਾਕਿਆਤ ਲਿਖਿਆ, ਮੈਂ ਤੁਹਾਡੇ ਨਾਲ ਉਹ ਸਾਂਝਾ ਕਰ ਰਿਹਾ ਜੀ। ਸੋ ਇਹ ਪੂਰਾ ਪਰਚੇ ਦੇ ਵਿੱਚ ਲਿਖਿਆ ਗਿਆ। ਉਸ ਤੋਂ ਬਾਅਦ ਹੁਣ ਵੱਡੇ ਸਵਾਲ ਜਿਹੜੇ ਨੇ ਉਹ ਪੈਦਾ ਹੋ ਗਏ ਨੇ। ਲੱਖਾ ਸਿਧਾਣਾ ਤੇ ਉਹਦੇ ਸਾਥੀ ਕਹਿ ਰਹੇ ਨੇ ਕਿ ਪੁਲਿਸ ਨੇ ਸਾਡੇ ਨਾਲ ਧੋਖਾ ਕੀਤਾ। ਉਹ ਕਹਿੰਦੇ ਨੇ ਪੁਲਿਸ ਨੇ ਸਾਨੂੰ ਵਸਾ ਕੇ ਗੁੰਮਰਾਹ ਕੀਤਾ। ਉਹ ਕਹਿੰਦੇ ਇੱਕ ਪਾਸੇ ਪੁਲਿਸ ਨੇ ਭਾਨੇ ਨੂੰ ਰਿਹਾ ਕਰ ਦੇਣ ਦੀ 10 ਤਰੀਕ ਦਿੱਤੀ ਸੀ, ਦੂਜੇ ਪਾਸੇ ਸਾਡੇ ਤੇ ਹੀ ਇਰਾਦਾ ਕਤਲ ਦੇ ਪਰਚੇ ਦਰਜ ਕਰ ਲਏ। ਧਾਰਾਵਾਂ ਕਿਹੜੀਆਂ ਲੱਗੀਆਂ ਨੇ ਪਰਚੇ ਦੇ ਵਿੱਚ, ਉਹ ਵੀ ਜਰਾ ਸੁਣ ਲਓ। ਧਾਰਾ ਭਾਈ ਇੱਕ ਤਾਂ ਲੱਗੀ ਹੈ ਇਰਾਦਾ ਕਤਲ ਦੀ 307, ਇੱਕ 353, ਇੱਕ 279, ਇੱਕ 148, 149, 117 ਤੇ ਜਿਹੜਾ ਨੈਸ਼ਨਲ ਹਾਈਵੇ ਐਕਟ ਦੀ 8B ਧਾਰਾ ਉਹ ਵੀ ਲੱਗੀ ਹੈ ਔਰ ਜਿਹੜਾ ਪਬਲਿਕ ਪ੍ਰਾਈਵੇਟ ਪ੍ਰਾਪਰਟੀ ਦੀ ਤੋੜ ਭੰਨ ਕਰਨ ਵਾਲੀ ਧਾਰਾ ਉਹ ਵੀ ਲੱਗੀ ਹੈ। ਮਤਲਬ 12 ਵੱਡੀਆਂ ਧਾਰਾਵਾਂ ਪਰਚੇ ਦੇ ਵਿੱਚ ਹੈਗੀਆਂ ਨੇ ਔਰ ਪਰਚਾ ਇੰਨਾ ਸਟਰੋਂਗ ਹੈ ਕਿ ਆਮ ਤੌਰ ਤੇ ਇਹ ਧਾਰਾਵਾਂ ਤੇ ਪਰਚਾ ਕੀਤਾ ਜਦ ਜਾਂਦਾ ਹੈ ਤਾਂ ਜਿਹੜੀਆਂ ਲੋਅਰ ਕੋਰਟ ਜਾਂ ਸੈਸ਼ਨ ਕੋਰਟ ਇਹ ਕਈ ਵਾਰ ਜ਼ਮਾਨਤ ਨਹੀਂ ਦਿੰਦੀ ਤੇ ਜ਼ਮਾਨਤ ਲਈ ਵੀ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਣਾ ਪੈਂਦਾ ਹੈ। ਸੋ ਹੁਣ ਇਹ ਸਵਾਲ ਪੂਰੇ ਪੰਜਾਬ 'ਚ ਚਰਚਾ 'ਚ ਹੈ, ਸਾਰਾ ਪੰਜਾਬ ਹੈਰਾਨ ਹੈ ਕਿ ਯਾਰ ਇਹ ਕੀ ਹੋ ਰਿਹਾ ਤੇ ਕਿਉਂ ਹੋ ਰਿਹਾ। ਕਿਉਂਕਿ ਇੱਕ ਪਾਸੇ ਪੁਲਿਸ ਨੇ 10 ਤਰੀਕ ਭਾਨੇ ਨੂੰ ਰਿਹਾ ਕਰਨ ਦੀ ਦਿੱਤੀ ਸੀ। ਪੁਲਿਸ ਦੇ ਜਿਹੜੇ ਬਹੁਤ ਵੱਡੇ ਅਫਸਰ ADGP ਸਾਹਿਬ, ਉਹ ਖੁਦ ਉਸ ਦਿਨ ਉੱਥੇ ਆਏ ਔਰ ਉੱਥੇ ਇਕੱਠ ਨੂੰ ਉਹਨਾਂ ਨੇ ਮਾਈਕ ਫੜ ਕੇ ਕਿਹਾ ਸੀ ਵੀ ਜਿੰਨੀ ਵੀ ਕਾਰਵਾਈ ਭਾਨੇ ਤੇ ਹੋਈ ਹੈ ਜਾਂ ਹੁਣ ਤੱਕ ਜਿਹੜੇ ਉਹਦੇ ਸਮਰਥਕ ਆਏ ਨੇ ਉਹਨਾਂ ਤੇ ਹੋਈ ਹੈ, ਉਹ ਤੁਰੰਤ ਖਤਮ ਕੀਤੀ ਜਾ ਰਹੀ ਹੈ। ਸਾਰੇ ਬੰਦੇ ਛੱਡਾਂਗੇ, ਭਾਨੇ ਨੂੰ ਵੀ ਛੱਡਾਂਗੇ ਤੇ ਜਿਹੜਾ ਨੁਕਸਾਨ ਕਿਸੇ ਦੇ ਮੋਬਾਈਲ ਟੁੱਟਣ ਦਾ ਕੁਝ ਹੋਇਆ, ਉਹਦੀ ਭਰਪਾਈ ਵੀ ਪ੍ਰਸ਼ਾਸਨ ਕਰੇਗਾ। ਇਹ ਗੱਲ ਪੁਲਿਸ ਅਫਸਰ ਸਾਹਿਬ ਨੇ ਬੋਲੀ ਸੀ। ਪਰ ਉਸ ਤੋਂ ਬਾਅਦ ਆ ਜਿਹੜੀ ਨਵੀਂ ਚੀਜ਼ ਸਾਹਮਣੇ ਆਈ ਹੈ ਕਿ ਭਾਨੇ ਸਮੇਤ ਉਸ ਦੇ ਪੂਰੇ ਪਰਿਵਾਰ ਤੇ ਪਰਚਾ, ਲੱਖੇ ਸਿਧਾਣੇ ਤੇ ਪਰਚਾ, ਪਿੰਡ ਦੇ ਸਰਪੰਚ ਤੇ ਪਰਚਾ, ਇਹਨੇ ਇੱਕ ਵੱਡਾ ਸਵਾਲ ਖੜਾ ਕਰ ਦਿੱਤਾ ਤੇ ਨਾਲ ਸਿਆਸੀ ਸਵਾਲ ਖੜੇ ਹੋ ਗਏ ਨੇ ਕਿ ਕੀ ਇਹ ਪਰਚਾ ਦੁਬਾਰਾ ਭਗਵੰਤ ਮਾਨ ਸਰਕਾਰ ਦੀ ਸ਼ਹਿ ਤੇ ਹੋਇਆ ਜਾਂ ਆਪਣੇ ਆਪ ਪੁਲਿਸ ਨੇ ਕੀਤਾ? ਕਿਉਂਕਿ ਪਰਚਾ ਪੁਲਿਸ ਦੀ ਸ਼ਿਕਾਇਤ ਤੇ ਦਰਜ ਹੋਇਆ, ਪੰਜਾਬ ਪੁਲਿਸ ਨੇ ਪਰਚਾ ਦਰਜ ਕਰਾਇਆ ਵੀ ਸਾਡੇ ਤੇ ਹਮਲਾ ਕੀਤਾ। ਤਾਂ ਇੱਥੇ ਫਿਰ ਇਹ ਸਾਰੇ ਸਵਾਲ ਬਣ ਹੀ ਰਹੇ ਨੇ। ਨਾਲ ਦੀ ਨਾਲ ਇਹ ਵੀ ਹੈ ਕਿ ਆਉਣ ਵਾਲੀਆਂ ਜਿਹੜੀਆਂ ਵੋਟਾਂ ਆ ਰਹੀਆਂ ਲੋਕ ਸਭਾ ਦੀਆਂ 2024 ਦੀਆਂ, ਉਹਦੇ ਵਿੱਚ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੀ ਇਹਦਾ ਕੋਈ ਵੱਡਾ ਨੁਕਸਾਨ ਹੋਏਗਾ, ਕੋਈ ਸਿਆਸੀ ਖਮਿਆਜਾ ਭੁਗਤਣਾ ਪਵੇਗਾ ਜਾਂ ਨਹੀਂ ਪਵੇਗਾ? ਸੋ ਇਹ ਵੱਡਾ ਸਵਾਲ ਜਿਹੜਾ ਉਹ ਬਣਿਆ ਹੋਇਆ। ਸੋ ਤੁਹਾਡੇ ਇਹਦੇ ਤੇ ਕੀ ਵਿਚਾਰ ਨੇ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਫਿਲਹਾਲ ਅਗਲਾ ਪ੍ਰੋਗਰਾਮ ਜਿਹੜਾ ਹੈ, ਲੱਖੇ ਸਿਧਾਣੇ ਹੋਰੀ ਕੀ ਹੁਣ ਇਹਦੇ ਤੇ ਦੁਬਾਰਾ ਅੰਦੋਲਨ ਕਰਨਗੇ ਜਾਂ ਨਹੀਂ ਕਰਨਗੇ? ਕੀ ਕੁਝ ਕਿਸਾਨ ਜਥੇਬੰਦੀਆਂ ਜਿਵੇਂ ਪਹਿਲਾਂ ਸਪੋਰਟ 'ਚ ਆਈਆਂ ਸੀ, ਆਉਣਗੀਆਂ ਜਾਂ ਨਹੀਂ ਆਉਣਗੀਆਂ? ਇਹਦਾ ਐਲਾਨ ਅਜੇ ਬਾਕੀ ਹੈ। ਇੱਥੇ ਹੀ ਜਿਹੜਾ ਦਿੱਲੀ ਜਾਣ ਦਾ ਸੱਦਾ ਕੁਝ ਕਿਸਾਨ ਜਥੇਬੰਦੀਆਂ ਨੇ ਦਿੱਤਾ ਸੀ, ਉਧਰ ਸੰਯੁਕਤ ਕਿਸਾਨ ਮੋਰਚੇ ਨੇ 16 ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਸੀ, ਉਹਦੇ ਉੱਪਰ ਵੀ ਨਵੀਂ ਅਪਡੇਟ ਹੈ ਕਿ ਬੀਤੀ ਰਾਤ ਜਿਹੜੀਆਂ ਦਿੱਲੀ ਜਾਣ ਵਾਲੀਆਂ ਜਥੇਬੰਦੀਆਂ ਸੀ, ਉਹਨਾਂ ਦੇ ਨਾਲ ਕੇਂਦਰ ਸਰਕਾਰ ਦੇ ਕੁਝ ਮੰਤਰੀਆਂ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਮੀਟਿੰਗ ਕੀਤੀ ਹੈ ਤੇ ਉਹਦੇ ਵਿੱਚ ਉਹਨਾਂ ਦੇ ਵਿੱਚ ਕਾਫੀ ਲੰਬੀ ਚਰਚਾ ਚੱਲੀ ਹੈ ਔਰ ਹੁਣ ਉਹ ਜਥੇਬੰਦੀਆਂ ਦਿੱਲੀ ਜਾਣਗੀਆਂ ਜਾਂ ਨਹੀਂ ਜਾਣਗੀਆਂ, ਇਹਦੇ ਬਾਰੇ ਅਜੇ ਉਹਨਾਂ ਦਾ ਫੈਸਲਾ ਇੱਥੇ ਟਿਕਿਆ ਕਿ ਕੇਂਦਰ ਸਰਕਾਰ ਜੇ ਦੁਬਾਰਾ ਕੋਈ ਜਲਦੀ ਮੀਟਿੰਗ ਕਰਕੇ 13 ਤੋਂ ਪਹਿਲਾਂ ਕੋਈ ਐਲਾਨ ਕਰਦੀ ਹੈ, ਤਾਂ ਫਿਰ ਉਹ ਕਹਿੰਦੇ ਅਸੀਂ ਆਪਣਾ ਐਕਸ਼ਨ ਰੋਕ ਵੀ ਸਕਦੇ ਹਾਂ, ਨਹੀਂ ਤਾਂ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਸੋ ਜਿੰਨੇ ਭੈਣਾਂ ਭਰਾਵਾਂ ਨੇ ਤੁਸੀਂ ਸੁਣਿਆ, ਬਹੁਤ ਮਿਹਰਬਾਨੀ, ਸ਼ੁਕਰੀਆ।